ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਅੱਜ ਦੋਸਤੋ ਇੱਕ ਤੁਹਾਨੂੰ ਮੱਝ ਦਿਖਾਵਾਂਗੇ, M29 ਦੀ ਜਿਹੜੀ ਦੋਸਤੋ ਇਹ ਮੱਝ ਆ। ਪੂਰਾ ਰਿਕਾਰਡ ਬਾਈ ਗੁਰਵਿੰਦਰ ਤੋਂ ਪੁੱਛਿਆ ਤੇ ਪਤਾ ਲੱਗਾ ਦੋਸਤੋ ਵੀ ਦੂਜਾ ਸੂਆ ਜਿਹੜੀ ਇਹ ਮੱਝ ਸੂਣੀ ਆ। ਝੋਟੀ ਤੁਸੀਂ ਗਿਣ ਸਕਦੇ ਹੋ, ਦੂਜਾ ਸੂਆ ਦੋਸਤੋ ਸੂਣ ਜਾ ਰਹੀ ਆ। ਤੇ ਜਿਸ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਪਿੰਡ ਵਲਟੋਹਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਦੋਂ ਪੱਟੀ ਮੋੜ ਤੋਂ ਦੋਸਤੋ ਖੇਮਕਰਨ ਆਉਂਦੇ ਆ ਤਾਂ ਘਰਿਆਲਾ ਬਰਨਾਲਾ ਲੰਘ ਕੇ ਅੱਗੇ ਪਿੰਡ ਵਲਟੋਹਾ ਆਉਂਦਾ। ਵਲਟੋਹੇ ਪਿੰਡ ਖਾਸ ਤੁਸੀਂ ਜਿਹੜੀ ਆ ਪਹੁੰਚ ਕਰਨੀ ਆ। ਇਹ ਮੱਝ ਵੇਖਣ ਜੇਕਰ ਤੁਸੀਂ ਆ ਰਹੇ ਹੋ ਤਾਂ ਘੱਟੋ ਘੱਟ ਵੀ 15 ਪਲੱਸ 16 ਲੀਟਰ ਜਿਹੜੀ ਮਿਲਕ ਦੀ ਕਪੈਸਿਟੀ ਆ ਪਹਿਲੇ ਸੂਏ ਦੇ ਵਿੱਚ ਗੁਰਵਿੰਦਰ ਬਾਈ ਨੇ ਦੱਸੀ ਆ। ਇਸ M29 ਮੱਝ ਦੇ ਥੱਲਿਓਂ, ਝੋਟੀ ਦੇ ਥੱਲਿਓਂ ਦੁੱਧ ਦੀ ਚਵਾਈ ਕੀਤੀ ਆ। ਇਸ ਵਾਰ ਵੀਰ ਦੱਸਦਾ ਹੈ ਵੀ ਨਾਗ ਬੁੱਲ ਤੋਂ ਜਿਹੜੀ ਦੋਸਤੋ ਅੱਗੇ ਗੱਭਣ ਆ ਤੇ 5 ਦਿਨ ਹਜੇ ਪੂਰੇ ਪਏ ਆ ਗਿਣਤੀ ਦੇ ਸੂਣ ਦੇ ਵਿੱਚ। ਸੋ ਪੂਰੀ ਗੱਲਬਾਤ ਕੀਤੀ ਆਪਾਂ ਵੀਡੀਓ ਦੇ ਵਿੱਚ, ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ। ਆਜੋ ਕਰਦੇ ਹਾਂ ਗੱਲਬਾਤ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਦੋਸਤੋ। ਜਿਸ ਘਰ ਤੋਂ ਅੱਜ ਆਪਾਂ ਇਹ ਦੋਸਤੋ ਵੀਡੀਓ ਬਣਾ ਰਹੇ ਹਾਂ, ਬਿਲਕੁਲ ਘਰੇਲੂ ਪਸ਼ੂ ਨੇ। ਘਰੇਲੂ ਪਸ਼ੂਆਂ ਦੇ ਵਿੱਚੋਂ ਦੋਸਤੋ ਇੱਕ ਬਿਲਕੁਲ ਆ ਝੋਟੀ ਸਾਹਮਣੇ ਤੁਸੀਂ ਜਿਹੜੀ ਸਕਰੀਨ ਤੇ ਦੇਖ ਰਹੇ ਹੋ, ਇਹ ਵਿਕਾਊ ਆ ਤੇ ਚੰਗੇ ਸੀਮਨ ਦੀ ਆਪ ਆ। ਅੱਗੇ ਕਿਸ ਸੀਮਨ ਤੋਂ ਗੱਭਣ ਆ, ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਆ ਤੁਹਾਨੂੰ ਸਮਝ ਵਿੱਚ ਆ ਸਕੇ। ਸੋ ਖਾਸ ਵਿਜ਼ਿਟ ਤੁਸੀਂ ਪਿੰਡ ਵਲਟੋਹੇ ਕਰਨੀ ਹੈ ਦੋਸਤੋ। ਨੰਬਰ ਓਨਰ ਮਾਲਕ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਅੱਜ 17 ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 4:30 ਵਜੇ ਸ਼ਾਮ ਦਾ ਸਮਾਂ। ਸੋ ਬਿਲਕੁਲ ਗੱਭਣ ਜਿਹੜੀ ਦੋਸਤੋ ਇਹ ਝੋਟੀ ਆ, ਪੂਰਾ ਰਿਕਾਰਡ, ਪਹਿਲੇ ਸੂਏ ਕੀ ਮਿਲਕਿੰਗ ਆ, ਹੁਣ ਕਿੰਨੇ ਦਿਨ ਬਾਕੀ ਆ, ਪੂਰੀ ਡਿਟੇਲ ਆਪਾਂ ਲੈਂਦੇ ਆ, ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਆਜੋ ਭਾਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਕਾਇਮ ਸਿੱਧਾ ਠੀਕ ਠਾਕ?
ਬਸ ਕਿਰਪਾ ਜੀ ਮੇਰਾ।
ਠੀਕ ਆ। ਅੱਛਾ, ਇੱਕ ਭਾਜੀ ਆਪਣਾ ਨਾਮ ਦੱਸੀਏ ਭੈਣ ਭਰਾਵਾਂ ਨੂੰ।
ਹਾਂਜੀ, ਮੇਰਾ ਨਾਂ ਹੈਗਾ ਗੁਰਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਜੀ, ਠੀਕ ਆ।
ਹਾਂਜੀ
ਤੇ ਗੁਰਵਿੰਦਰ ਵੀਰ, ਪਸ਼ੂ ਜਿੱਦਾਂ ਤੁਹਾਡੇ ਕੋਲ ਵੇਖਿਆ ਵੀ ਬਿਲਕੁਲ ਘਰੇਲੂ ਘਰ ਦੇ ਪਸ਼ੂ ਆ, ਕੋਈ ਵਪਾਰ ਵਾਲਾ ਚਾਹੇ ਕੋਈ ਵਿਕਰੀ ਵਾਲਾ ਪਸ਼ੂ ਨਹੀਂ ਆਪਣੇ ਕੋਲ ਆਇਆ ਹੁੰਦਾ, ਘਰ ਦਾ ਮਾਲ ਆ ਤੇ ਜੰਮੀਆਂ ਪਲੀਆਂ ਵੀ ਘਰ ਦੀਆਂ, ਰਵਾ ਵੀ ਬਿਲਕੁਲ ਘਰ ਦਾ ਹੀ ਆ।
ਹਾਂਜੀ ਹਾਂਜੀ। ਹਾਂਜੀ, ਨਹੀਂ ਜੀ, ਸਾਡੇ ਕੋਲ ਘਰ ਦਾ ਹੀ ਮਾਲ ਸਾਰਾ। ਹਾਂਜੀ ਹਾਂਜੀ।
ਤੇ ਗੁਰਵਿੰਦਰ ਬਾਈ, ਕੀ ਇਨਫੋਰਮੇਸ਼ਨ ਹੈ ਇਸ ਝੋਟੀ ਦੀ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀਰ ਜੀ ਦੂਜੇ ਸੂਏ ਕਰਕੇ ਝੋਟੀ ਸੂਣੀ ਆ।
ਹਾਂਜੀ,
ਪਹਿਲੇ ਸੂਏ ਕੇ ਸਾਡੇ ਕੋਲ ਸੂਈ, ਉਹਦੀ ਵੀ ਕੱਟੀ ਹੈਗੀ ਸਾਡੇ ਕੋਲੇ।
ਪਹਿਲੇ ਸੂਏ ਦੀ।
ਹਾਂਜੀ, ਕੱਟੀ 16 ਲੀਟਰ ਦੀ ਇਹ।
ਅੱਛਾ ਜੀ, ਇਹ ਆਪ ਮਾਲਕਣ ਹੈਗੀ ਆ 16 ਲੀਟਰ।
ਹਾਂਜੀ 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 ਹਾਂਜੀ।
ਪਹਿਲੇ ਸੂਏ ਚਵਾਈ ਕਰਵਾਈ ਹੈ ਜੀ ਇਹਨੇ? ਠੀਕ ਆ। ਤੇ ਕਿੰਨਾ ਕੁ ਲੰਮਾ ਟਾਈਮ ਜਿਹੜੀ ਚਵਾਈ ਕਰਾ ਦਿੰਦੀ ਹੈ?
ਇਹ ਤਕਰੀਬਨ ਸਾਲ ਪੂਰਾ ਮਿਲ ਜਾਂਦੀ ਹੈ।
ਸਾਲ ਪੂਰਾ।
ਹਾਂਜੀ।
ਠੀਕ ਆ। ਤੇ ਹੁਣ ਅੱਗੇ ਪਤਾ ਕਿਸ ਸੀਮਨ ਤੋਂ ਗੱਭਣ ਆਪ?
ਇਹ ਜੀ ਲੱਧੂਵਾਲ ਤੋਂ ਟੀਕਾ ਭਰਾ ਹੀ, ਇਹ ਹੈਗੀ ਆ ਗੱਭਣ ਨਾਗ ਦੀ।
ਨਾਗ ਦੀ।
ਹਾਂਜੀ।
ਠੀਕ ਆ, ਨਾਗ ਸੀਮਨ ਤੋਂ ਵੀਰ ਗੁਰਵਿੰਦਰ ਕਹਿੰਦਾ ਪਿਆ ਵੀ ਜਿਹੜੀ ਦੋਸਤੋ ਗੱਭਣ ਆ ਅੱਗੇ, ਤੇ ਆਪ ਇਹ ਮਤਲਬ ਕਿ ਸ਼ੋਰ ਹੈਗੀ ਆ ਵੀ M29 ਦੀ ਆਪ।
ਹਾਂਜੀ, M29 ਦੀ ਹੈ।
ਕਿਉਂਕਿ ਜਦੋਂ ਤੁਸੀਂ ਇਹ AI ਕਰਵਾਈ ਹੋਊਗੀ, ਜਦੋਂ ਇਹ ਜੰਮੀ ਹੋਊਗੀ, ਉਦੋਂ ਤੁਹਾਨੂੰ ਪਤਾ ਵੀ AI ਜਿਹੜੀ ਆ M29 ਦੀ ਕਰਵਾਈ ਆ।
ਹਾਂਜੀ ਹਾਂਜੀ, M29 ਦੀ ਹੈ।
ਠੀਕ ਆ, ਤੇ ਰਿਕਾਰਡ ਜਿਹੜਾ ਪਿਛਲੇ ਸੂਬੇ, ਪਹਿਲੇ ਸੂਬੇ ਦੀ ਗੱਲ ਕਰੀਏ ਵੀ ਜਿਹੜਾ 15 ਤੋਂ ਪਲੱਸ 16 ਜਿਹੜੀ ਰਿਹਾ ਦੁੱਧ।
ਹਾਂਜੀ, 16 ਲੀਟਰ ਆ, ਹਾਂਜੀ।
ਠੀਕ ਹੈ, ਐਰਕੀ ਵੀ ਚੰਗੀ ਜਿਹੜੀ ਉਮੀਦ ਕੀਤੀ ਜਾਂਦੀ ਇੱਥੋਂ।
ਇਹ 2 ਲੀਟਰ ਵਧੂਗੀ ਜੀ, 18 ਕਰੂਗੀ, 18 ਪਲੱਸ ਹੀ ਕਰੂਗੀ। ਹਾਂਜੀ।
ਬਿਲਕੁਲ। ਵੱਡੇ ਕੱਦ ਕਾਠ ਦੀ ਹੈ ਦੋਸਤੋ, ਹਾਈਟ ਵੇਖੀਏ, ਲੈਂਥ ਵੇਖੀਏ ਤੇ ਪੂਰੀ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆ। ਠੀਕ ਆ, ਸੋ ਇੱਕ ਵਾਰੀ ਮੈਂ ਤੁਹਾਨੂੰ ਖੋਲ੍ਹਣ ਤੋਂ ਪਹਿਲਾਂ ਇੱਕ ਵਾਰੀ ਤਸੱਲੀ ਨਾਲ ਦਿਖਾਊਂਗਾ ਦੋਸਤੋ। ਉਲਟ ਬਹਿਣੀ ਵਾਲੇ ਪਾਸਿਓਂ ਜੇਕਰ ਆਹ ਤੁਸੀਂ ਦੇਖ ਰਹੇ ਹੋ, ਫੁੱਲ ਵੱਡਾ ਆਰਡਰ ਹੈਗਾ। ਠੀਕ ਹੈ ਜੀ। ਹਜੇ ਬਾਈ ਗੁਰਵਿੰਦਰ ਕਿੰਨੇ ਕੁ ਦਿਨ ਲੈ ਜੂ ਘੱਟੋ ਘੱਟ?
ਘੱਟ ਤੋਂ ਘੱਟ 4-5 ਦਿਨ ਲਏਗੀ, 5 ਦਿਨ ਲੈ ਜੂ, 6, 5 ਲੈ ਜੂ, 6 ਲੈ ਜੂ।
4 5 ਲੈ ਜੇ, 6 ਲੈ ਜੇ, ਮਤਲਬ ਕਿ ਜਿਹੜੇ ਲਿਖਤੀ ਤੌਰ 'ਤੇ ਤੁਹਾਡੇ ਲਿਖੇ ਹੁੰਦੇ ਆ ਦਿਨ, ਜਿਹੜੇ ਘਰੇਲੂ ਪਸ਼ੂ ਆਪਾਂ ਵੀਰ ਰੱਖਦੇ ਆ ਵੀ ਉਹਨਾਂ ਨੂੰ ਪਤਾ ਹੁੰਦਾ ਵੀ ਆਹ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ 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 ਹਾਂਜੀ।
ਦਿਨ ਪੂਰੇ ਹੋ ਗਏ ਜਾਂ ਹਜੇ 2-3 ਦਿਨ ਪਏ, 4 ਦਿਨ ਕੋਈ
ਨਹੀਂ, ਇਹ 4 ਕੁ ਦਿਨ ਰਹਿੰਦੇ ਆ ਜੀ।
ਪੂਰੇ ਹੋਣ 'ਚ?
ਹਾਂਜੀ।
ਸੋ ਵੱਡੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ, ਸੈਕਿੰਡ ਟਾਈਮ ਰਾ ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ, 5 ਤੋਂ 6 ਦਿਨ ਹਜੇ ਬਾਕੀ ਆ। ਸੋ ਤੋਰ ਕੇ ਤੁਹਾਨੂੰ ਤਸੱਲੀ ਨਾਲ ਆਰਡਰ ਕੁਆਲਿਟੀ ਵੀ ਦਿਖਾਵਾਂਗੇ। ਤੇ ਵੀਰ ਗੁਰਵਿੰਦਰ, ਇੱਕ ਸੰਪਰਕ ਨੰਬਰ ਆਪਣੇ ਉਹ ਜ਼ਰੂਰ ਸਾਂਝੇ ਕਰੀਏ, ਜਿਹੜੇ ਮੋਬਾਈਲ ਨੰਬਰ ਨੇ।
ਆਪਣਾ ਨੰਬਰ ਹੈਗਾ ਜੀ 82849 93673।
ਹਾਂਜੀ। 82849
93673।
936 73 73।
73। ਹਾਂਜੀ ਹਾਂਜੀ।
ਤੇ ਬਾਈ ਗੁਰਵਿੰਦਰ ਖੋਲ ਕੇ ਦਿਖਾ ਦਈਏ ਤੋਰ ਕੇ।
ਠੀਕ ਹੈ।
ਤਸੱਲੀ ਨਾਲ ਜਿਹੜੀ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਉਣੇ ਆ। ਸੋ ਜਿਹੜੇ ਵੀਰ ਨੇ ਬਿਲਕੁਲ ਸ਼ੌਕੀਨ ਹੋ ਤੁਸੀਂ ਚੰਗਾ ਪਸ਼ੂ ਖਰੀਦਣ ਦੇ, ਜੇਕਰ M29 ਮੁਰ੍ਹਾ ਦੇ ਵਿੱਚ ਜੇਕਰ ਦੋਸਤੋ ਆਪਾਂ ਡਿਟੇਲ ਦੇਖਣੀ ਹੋਵੇ ਤਾਂ ਤੁਸੀਂ ਬੇਸ਼ੱਕ ਆਨਲਾਈਨ ਕੱਢ ਕੇ ਵੀ ਦੇਖ ਸਕਦੇ ਹੋ, ਫਾਦਰ ਵੱਲੋਂ ਤੇ ਮਦਰ ਵੱਲੋਂ ਵੀ, ਠੀਕ ਆ। ਵੀ M29 ਜਿਹੜਾ ਦੋਸਤੋ ਚੰਗੇ ਅੱਗੋਂ ਮਦਰ ਦਾ ਜਿਹੜਾ ਦੋਸਤੋ ਬੱਚਾ ਹੈ, ਠੀਕ ਆ। ਤੇ ਆਹ ਤੁਸੀਂ ਜਿਹੜੀ ਦੋਸਤੋ ਝੋਟੀ ਦੇਖ ਰਹੇ ਹੋ, M29 ਦੀ ਝੋਟੀ ਹੈ, ਆਪ ਖੁਦ ਦੂਜਾ ਸੂਆ ਸੂਣ ਵਾਲੀ ਆ। ਆਰਡਰ ਕੁਆਲਿਟੀ ਕਾਫੀ ਖੂਬਸੂਰਤ, ਬਾਕੀ ਥਣ ਚੰਗੀ ਸਪੇਸ ਤੇ ਆ। ਥਣ ਜਿਹੜਾ ਤੁਹਾਨੂੰ ਬੜੀ ਤਸੱਲੀ ਨਾਲ ਦਿਖਾ ਦਾਂਗੇ। ਚਾਰੇ ਥਣ ਸੱਜੇ ਖੱਬਿਓਂ ਬੈਕ ਸਾਈਡ ਤੋਂ ਜੇਕਰ ਆਪਾਂ ਦੇਖੀਏ ਤਾਂ ਸਪੇਸ ਸਾਰਿਆਂ ਦੇ ਵਿੱਚ ਬਰਾਬਰ ਆ, ਕੋਈ 4-4 ਇੰਚ ਸਪੇਸ ਆ, ਠੀਕ ਆ ਜੀ। ਹੈਵੀ ਪਿੱਠ ਪੁੱਠਾ ਬਿਲਕੁਲ ਥੱਬਿਆਂ ਦੇ ਥੱਬੇ, ਤੇ ਕੱਦ ਕਾਠ ਵੀ ਜਿਹੜਾ ਦੋਸਤੋ ਪੂਰਾ ਉੱਚਾ, ਹੈਵੀ ਬਾਡੀ weight ਆ, ਵਜਨ ਲੋਡ ਫੁੱਲ ਹੈਗਾ, ਠੀਕ ਆ। ਸੋ ਜ਼ਰੂਰ ਤੁਸੀਂ ਇਹ ਨੋਟ ਕਰ ਸਕਦੇ ਹੋ। ਆਹ ਦੇਖੋ ਜੀ, ਕਮਾਲ ਦਾ ਜਿਹੜਾ ਦੋਸਤੋ ਆਰਡਰ ਸਾਈਜ਼ ਆ, ਠੀਕ ਆ। ਆਰਡਰ ਸਾਈਜ਼ ਤੋਂ ਪਤਾ ਲੱਗਦਾ ਵੀ ਇਸ ਵਾਰ ਜਿਹੜਾ ਨਾਰਮਲੀ ਬਾਈ ਗੁਰਵਿੰਦਰ ਕਹਿੰਦਾ ਵੀ ਦੁੱਧ ਜਿਹੜਾ 16 ਤੋਂ ਪਲੱਸ ਤਕਰੀਬਨ ਕੋਈ 18 17 ਦੀ ਉਮੀਦ ਵੀ ਕੀਤੀ ਜਾਂਦੀ ਆ। ਸੋ ਇਹੋ ਜਿਹੀ ਜਿਹੜੀ ਦੋਸਤੋ ਸਾਂਭ ਸੰਭਾਲ ਦੀ ਮੁੱਲ ਜਿਹੜਾ ਦੋਸਤੋ ਪੈਣਾ ਹੈ, ਠੀਕ ਆ। ਹਜੇ 5-6 ਦਿਨ ਬਾਕੀ ਆ। ਸੋ ਬਾਕੀ ਓਵਰਆਲ ਤੁਹਾਡੇ ਸਾਹਮਣੇ ਆ। ਚਾਰੂ ਕਾਫੀ ਜ਼ਿਆਦੀ ਹੈ ਜੀ, ਚਾਰੂ ਤਾਂ ਬਹੁਤ ਹੈ ਜੀ।
ਹਾਂਜੀ, ਚਾਰੂ ਬਹੁਤ
ਲੈ ਬਾਈ ਗੁਰਵਿੰਦਰ।
ਖਿੱਚ ਖਿੱਚ ਪੈਂਦੀ ਆ ਜਾ।
ਹਾਂ, ਚਾਰੂ ਵੇਖੋ ਤੁਸੀਂ, ਘਾਹ ਤੇ ਬਿਲਕੁਲ ਆਪਾਂ ਲਾਇਆ ਪਸ਼ੂ ਨੂੰ। ਐਨੀਮਲ ਜਿਹੜਾ ਚਾਰੂ ਦਾ ਦੋਸਤੋ ਬਹੁਤ ਵੱਧ ਹੈ, ਠੀਕ ਆ। ਤੇ ਹਾਂਜੀ, ਕਮਾਲ ਗਈ ਜੀ।
ਬਾਕੀ ਥਣ ਲੇਵੇ ਦਾ ਸਾਈਜ਼ ਜਿਹੜਾ ਦੋਸਤੋ ਬਾਕਮਾਲ ਆ, ਠੀਕ ਆ। ਕਾਫੀ ਖੂਬਸੂਰਤ, ਸ਼ਾਨਦਾਰ ਤੇ ਜਾਨਦਾਰ ਪੂਰਾ ਜਿਹੜਾ ਦੋਸਤੋ ਥਣ ਚੱਡਾ। ਤੇ ਮੱਝ ਆਪ ਹੀ ਲਹੂ ਪਿੱਤ ਵਾਲੀ ਆ ਦੋਸਤੋ, ਪੂਰੀ ਭਾਰੀ ਵਜਨ ਵੱਟੇ ਵਾਲੀ ਤੇ ਸੂਆ ਸੈਕਿੰਡ ਟਾਈਮਰ, ਠੀਕ ਆ। ਠੀਕ ਆ ਦੋਸਤੋ, ਬਾਕੀ ਕਾਫੀ ਜ਼ਿਆਦਾ ਪਸੰਦ ਆਊਗੀ ਤੁਹਾਨੂੰ। ਡਿਮਾਂਡ ਜਿਹੜੀ ਆ ਦੋਸਤੋ ਉਹ ਆਪਾਂ ਵੀਰ ਗੁਰਮਿੰਦਰ ਤੋਂ ਪੁੱਛ ਲਾਂਗੇ, ਕਨਫਰਮ ਕਰਾ ਦਿੰਦੇ ਆ ਕੀ ਡਿਮਾਂਡ ਆ ਤੇ ਕਿੱਥੋਂ ਕੁ ਤੱਕ ਜਿਹੜੀ ਦੋਸਤੋ ਇਹ ਲੈ ਦੇ ਹੋਵੇਗੀ, ਉਹ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਤੇ ਗੁਰਵਿੰਦਰ ਵੀਰ, ਇਹ ਕਿੰਨਾ ਕੁ ਮੁੱਲ ਡਿਮਾਂਡ ਕੀ ਕਰਦੇ ਆ ਤੇ ਲੈ ਦੇ ਕਿੱਥੋਂ ਕੁ ਤੱਕ ਵੀ ਹਾਂ ਨਾ ਜਿਹੜੀ ਹੋਊਗੀ?
ਹਾਂਜੀ। ਇਹ ਵੀਰ ਜੀ ਡਿਮਾਂਡ ਅਸੀਂ ਕਰਦੇ ਹਾਂ 1,35,000।
ਅੱਛਾ ਜੀ।
ਹਾਂਜੀ, ਕੋਈ ਆਇਆ ਵੀਰਾਂ ਭਰਾਵਾਂ ਦਾ ਮਾਣ ਕਰ ਦਿਆਂਗੇ। ਹਾਂਜੀ
1,35,000 ਦੇ ਵਿੱਚੋਂ ਕੋਈ ਛੋਟ ਛੱਪਾ ਖੁੱਲ੍ਹਾ ਹੋ ਜੂ ਨਾ?
ਹਾਂਜੀ,
ਕਿੱਥੋਂ ਕੁ ਤੱਕ ਹੋਊਗਾ ਬਾਈ ਜੀ?
1.30 ਤੋਂ ਤੱਕ ਪੂਰਾ ਛੱਡ ਦਾਂਗੇ ਮੈਂ।
1.30 ਤੱਕ?
ਹਾਂਜੀ।
ਠੀਕ ਆ। ਗੁਰਵਿੰਦਰ ਬਾਈ ਕਹਿੰਦਾ ਵੀ 1.30 ਤੱਕ ਜਿਹੜੀ ਦੋਸਤੋ ਇਹ ਆ ਝੋਟੀ ਦੇ ਦਾਂਗੇ, ਠੀਕ ਆ। 1.35 ਡਿਮਾਂਡ ਕੀਤੀ ਆ ਤੇ 1.30 ਦੀ ਜਿਹੜੀ ਦੋਸਤੋ ਦਿੱਤੀ ਜਾਊਗੀ, ਠੀਕ ਆ। ਬਾਕੀ ਕੋਈ ਵੀਰ ਮੁੱਲ ਲਾਉਣ ਤੋਂ ਪਹਿਲਾਂ ਤੁਸੀਂ ਵਲਟੋਹੇ ਪਿੰਡ ਵਿਜ਼ਿਟ ਜ਼ਰੂਰ ਕਰ ਲਿਓ, ਤਸੱਲੀ ਨਾਲ ਆਣ ਕੇ ਦੇਖ ਲਿਓ। ਜੋ ਚੀਜ਼ ਦਿਖਾਈ ਗਈ ਆ ਉਹ ਫਿੱਟ ਬੈਠੂਗੀ, ਤੁਹਾਨੂੰ ਪਸੰਦ ਆਊਗੀ, ਛੱਡ ਕੇ ਨਹੀਂ ਜਾਂਦੇ, ਠੀਕ ਆ ਜੀ। ਇੰਨੇ ਰੇਟ ਦੇ ਵਿੱਚ ਦੋਸਤੋ ਫੁੱਲ ਵੱਡੀ ਤੁਹਾਨੂੰ ਝੋਟੀ ਮਿਲਣੀ ਆ M29 breed ਦੇ ਵਿੱਚ, ਠੀਕ ਆ ਜੀ। ਕੁਆਲਿਟੀ ਥਣ ਸਾਈਜ਼ ਪੂਰਾ ਮੈਂ ਤੁਹਾਨੂੰ ਇੱਕ ਵਾਰੀ ਫਿਰ ਨੇੜੇ ਤੋਂ ਦਿਖਾ ਦਿੰਦਾ। ਆਹ ਦੇਖੋ, ਚਾਰੇ ਥਣਾਂ ਦਾ ਜਿਹੜਾ ਸਪੇਸ ਵੇਖ ਲਓ, ਗੈਪ ਅੰਤਰ ਪੂਰਾ, ਠੀਕ ਹੈ ਜੀ। ਤੇ ਫੁੱਲ ਕੁਆਲਿਟੀ ਦੀ ਜਿਹੜੀ ਦੋਸਤੋ ਇਹ ਝੋਟੀ ਹੈ। ਤੇ ਨੰਬਰ ਇੱਕ ਵਾਰੀ ਬਾਈ ਗੁਰਵਿੰਦਰ ਬੋਲਿਓ ਫਿਰ।
ਆਪਣਾ ਨੰਬਰ ਹੈਗਾ ਜੀ 82849 93673।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਵਿੰਦਰ ਤੇ ਪਿੰਡ ਖਾਸ ਵਲਟੋਹੇ ਤੁਸੀਂ ਵਿਜ਼ਿਟ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।